ਸਿੰਘ ਡੱਲ ਤੇ ਹਲਕਾ ਖੇਮਕਰਨ ਦੇ ਪਿੰਡ ਨਾਰਲਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਕਿਸਾਨ ਵੱਲੋਂ ਆਪਣੀ ਮਿਹਨਤ ਅਤੇ ਲਗਨ ਦੇ ਨਾਲ ਲੱਖਾਂ ਰੁਪਏ ਜਿਹੜੇ ਆ ਉਹ ਇਸ ਟਾਈਮ ਦੀ ਉਸ ਦੀ ਕਮਾਈ ਆ। ਤਾਂ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਇੱਕ ਪੋਲਟਰੀ ਫਾਰਮ ਜਿਹੜਾ 20 ਤੋਂ 25 ਮੁਰਗੀਆਂ ਦੇ ਨਾਲ ਚਾਲੂ ਕੀਤਾ ਸੀ, ਤਾਂ ਉਸ ਦੀ ਜਿਹੜੀ ਅੱਜ ਗਿਣਤੀ ਆ ਉਹ 1 ਲੱਖ ਤੱਕ ਜਿਹੜੀ ਪਹੁੰਚ ਗਈ ਆ। ਤਾਂ ਜੇ ਆਮਦਨ ਤੇ ਕਮਾਈ ਦੀ ਗੱਲ ਕੀਤੀ ਜਾਵੇ ਤਾਂ ਲੱਖਾਂ ਰੁਪਏ ਜਿਹੜੀ ਉਹ ਹਰ ਰੋਜ਼ ਦੀ ਇਸ ਦੀ ਕਮਾਈ ਆ। ਤਾਂ ਇਸ ਜ਼ਿਲ੍ਹਾ ਤਰਨਤਾਰਨ ਦੀ ਗੱਲ ਕੀਤੀ ਜਾਵੇ ਤਾਂ ਦੋ ਜਿਹੜੇ ਪੋਲਟਰੀ ਫਾਰਮ ਆ ਉਹ ਇਸ ਟਾਈਮ ਪੂਰੇ ਜਿਹੜੇ ਆ ਆਪਣੇ ਹਾਈ ਲੈਵਲ ਤੇ ਆ। ਤਾਂ ਇਹ ਇੱਕ ਜਾਂ ਦੋ ਨੰਬਰ ਦਾ ਪੋਲਟਰੀ ਫਾਰਮ ਆਪਾਂ ਇਸ ਨੂੰ ਕਹਿ ਸਕਦੇ ਆ, ਜਿੱਥੇ ਕਿ 100 ਬੰਦਾ ਲਗਭਗ ਲੇਬਰ ਦਾ ਕੰਮ ਕਰਦਾ ਏ। ਤਾਂ ਜੇ ਗੱਲ ਕੀਤੀ ਜਾਵੇ ਇਹਨਾਂ ਦੀ ਆਮਦਨ ਦੀ, ਤਾਂ ਇਹਨਾਂ ਦੀ ਆਮਦਨ ਆਂਡਿਆਂ ਤੋਂ ਇਲਾਵਾ ਵੇਸਟ ਮੁਰਗੀ ਅਤੇ ਜਿਹੜੀ ਇਸ ਦੀ ਰੂੜੀ ਹੁੰਦੀ ਆ ਮੁਰਗੀਆਂ ਦੀ, ਉਸ ਤੋਂ ਵੀ ਜਿਹੜੀ ਉਹ ਕਾਫੀ ਆਮਦਨ ਜਿਹੜੀ ਉਹ ਲੈ ਰਹੇ ਆ। ਤਾਂ ਉਸ ਕਿਸਾਨ ਦੇ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਆਇਆ ਤਾਂ ਅੱਜ ਲੱਖਾਂ ਰੁਪਏ ਕਮਾ ਕੇ ਜਿਹੜੇ ਉਹ ਇੱਕ ਦੁਨੀਆ ਅਤੇ ਖੇਤੀ ਨੂੰ ਵਧੀਆ ਸੰਦੇਸ਼ ਦੇ ਰਹੇ। ਹਾਂਜੀ, ਕੀ ਨਾਮ ਵੀਰ ਜੀ?
ਅਮਰਿੰਦਰ ਸਿੰਘ ਜੀ, ਪਿੰਡ ਨਾਰਲਾ ਜੀ।
ਕਿਹੜਾ ਪਿੰਡ ਹੈ ਜੀ? ਤਾਂ ਇਹ ਜਿਹੜੀ ਆ ਤੁਸੀਂ ਪੋਲਟਰੀ ਫਾਰਮ ਦਾ ਧੰਦਾ ਕਰਦੇ ਹੋ, ਕਦੋਂ ਤੋਂ ਕਰਨ ਲੱਗੇ ਹੋ?
ਆ ਮੇਰੇ ਫਾਦਰ ਸਾਹਿਬ ਕਰਦੇ ਸੀ, 84 85 ਤੋਂ ਅਸੀਂ ਕਰਦੇ ਸ਼ੁਰੂ ਕਰਦੇ ਰਹੇ ਉਹ ਕਿ ਜੋ ਕਿ 20 ਤੋਂ 25 ਜਾਨਵਰ ਤੋਂ ਇਹਨਾਂ ਚਾਲੂ ਕੀਤਾ। ਬਾਅਦ 'ਚ ਹੌਲੀ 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 200 ਪਾਇਆ, 300 ਕੀਤਾ। ਮੇਰਾ ਜਨਮ 94 ਦਾ ਆ। ਮੇਰੇ ਪਹਿਲਾਂ ਤੋਂ ਹੀ ਇਹਨਾਂ ਦਾ ਧੰਦਾ ਕਰਦੇ ਪਏ ਸੀ ਆ ਤੇ ਬਾਅਦ 'ਚ ਹੌਲੀ ਹੌਲੀ ਫਿਰ ਮੈਂ ਵੀ ਇਸੇ ਲਾਈਨ 'ਚ ਆ ਗਿਆ। ਮੈਨੂੰ ਕਿ ਬਹੁਤ ਆਪਸ਼ਨਾਂ ਆਉਂਦੀਆਂ ਬਾਹਰ ਜਾਣ ਦੀਆਂ ਵੀ, ਜਿੱਦਾਂ ਕਿ ਮੇਰੇ ਮਾਮਾ ਜੀ ਸਾਰੇ ਬਾਹਰ ਆ, ਉਹ ਵੀ ਆਂਦੇ ਇੱਧਰ ਆ ਜਾ, ਪਰ ਮੈਂ ਆਪਣਾ ਫਾਦਰ ਸਾਹਿਬ ਦਾ ਬਿਜ਼ਨਸ ਗਰੋ ਕੀਤਾ।
ਤੇ ਹੁਣ ਇਸ ਟਾਈਮ ਜਿਹੜੀ ਆ ਕਿੰਨੇ ਇਹਦੇ ਵਿੱਚ ਜਿਹੜੀਆਂ ਮੁਰਗੀਆਂ ਪਲ ਰਹੀਆਂ?
ਇਹਦੇ ਵਿੱਚ ਆਪਣੇ ਤੋਂ 1 ਲੱਖ ਰੁਪਏ, 1 ਲੱਖ ਜਾਨਵਰ ਪਲ ਰਿਹਾ ਹੈ।
ਪਲ ਰਿਹਾ ਹੈ। ਤਾਂ ਕਦੀ ਦਿੱਕਤਾਂ ਵੀ ਆਈਆਂ ਇਸ ਦੇ ਵਿੱਚ, ਕਦੀ ਸਮੱਸਿਆ ਆਈ ਹੋਵੇ ਕਿ ਕੰਮ ਛੱਡ ਦਈਏ?
ਨਹੀਂ, ਇਹਦੇ ਵਿੱਚ ਕੋਈ ਦਿੱਕਤ ਨਹੀਂ ਆਈ। ਹੁਣ ਕਿ ਵੈਕਸੀਨੇਸ਼ਨ ਬਹੁਤ ਵਧੀਆ ਆ ਗਈਆਂ ਇਹਦੇ ਵਿੱਚ, ਜਿਵੇਂ ਕੋਈ ਵੀ ਕੋਈ ਬਿਮਾਰੀ ਆਉਂਦੀ ਆ, ਉਹਦੇ ਵਾਸਤੇ ਚਿਲਡ ਵੈਕਸੀਨਾਂ ਆ ਗਈਆਂ ਆ।
2-2, 2.5 ਸਾਲ ਕੰਮ ਕਰ
ਕੁਝ ਕਿਸਾਨ ਜਿਹੜੇ ਇਸ ਧੰਦੇ ਨੂੰ ਲਾਹੇਵੰਦ ਨਹੀਂ ਮੰਨਦੇ, ਕੋਈ ਨੁਕਸਾਨ ਹੁੰਦਾ ਥੋੜਾ ਜਿਹਾ ਤਾਂ ਛੱਡ ਕੇ ਪਾਸੇ ਹੋ ਜਾਂਦੇ ਆ।
ਇਹਦੇ ਵਿੱਚ ਦੇਖੋ ਕਿ ਕੋਈ ਨੁਕਸਾਨ ਤੇ ਜਿਵੇਂ ਕਰੋਨਾ ਆ ਗਿਆ ਸੀ ਉਦੋਂ ਹੋਇਆ ਥੋੜਾ ਬਹੁਤਾ, ਜਿਵੇਂ ਕੋਈ ਮਹਾਮਾਰੀ ਹੁੰਦੀ ਉਦੋਂ ਹੀ ਹੁੰਦਾ, ਬਾਕੀ ਕੋਈ ਨਹੀਂ ਇਹਦਾ ਨੁਕਸਾਨ ਹੈਗਾ।
ਤੇ ਕਿੰਨੀ ਕੁ ਲਗਭਗ ਜਿਹੜੀ ਆ ਦੱਸਿਆ ਜਾ ਰਿਹਾ ਕਿ 2 ਤੋਂ 2.5 ਲੱਖ ਰੁਪਈਆ ਜਿਹੜੀ ਰੋਜ਼ ਦੀ ਸੇਲ ਹੈਗੀ ਆ?
ਹਾਂਜੀ, ਇਹਦੀ 2 ਤੋਂ 2.5 ਲੱਖ ਆਂਡੇ ਦੀ ਸੇਲ ਹੈਗੀ ਆ ਜੀ।
ਐਵਰੇਜ ਸਾਲ ਦੀ ਵੱਧ ਵੀ ਜਾਂਦੀ।
ਐਵਰੇਜ ਇਹਦੀ ਅਪ ਡਾਊਨ ਹੁੰਦੀ ਰਹਿੰਦੀ ਆ ਮਹੀਨੇ ਦੀ ਵੀ, ਰੋਜ਼ ਦਾ ਰੇਟ ਹੁੰਦਾ, ਡੇਲੀ ਅਪ ਡਾਊਨ ਇਹਦਾ ਹੁੰਦਾ ਰਹਿੰਦਾ ਰੇਟ।
ਸਿਆਲ 'ਚ ਜ਼ਿਆਦਾ।
ਸਿਆਲ 'ਚ ਜ਼ਿਆਦਾ ਵੀ ਹੋ ਜਾਂਦਾ ਆ ਤੇ ਗਰਮੀ 'ਚ ਘੱਟ ਵੀ ਹੋ ਜਾਂਦਾ।
2-2.5।
ਤੇ ਕਦੋਂ ਜਿਹੜੀ ਆ ਬਚਤ ਕਿਹੜੇ ਮਹੀਨੇ ਜ਼ਿਆਦੀ ਹੁੰਦੀ ਆ?
ਇਹਨਾਂ ਦੀ ਨਵੰਬਰ ਤੋਂ ਦਸੰਬਰ ਹੁੰਦੀ।
ਸਰਦੀ ਦੇ ਮਹੀਨੇ।
ਤਾਂ ਇੱਕ ਦਿਨ ਦੀ ਜੇ ਗੱਲ ਕੀਤੀ ਜਾਵੇ ਤਾਂ ਇੱਕ ਦਿਨ ਦੇ ਆਂਡੇ ਜਿਹੜੀ ਕੀ ਐਵਰੇਜ ਆ?
ਆਪਣੀ 70 ਤੋਂ 80 ਹਜ਼ਾਰ ਦੀ ਡੇਲੀ ਦੀ ਆਂਡੇ ਦੀ ਰੂਟੀਨ ਹੈਗੀ ਹੈ।
ਤੇ ਕਿੱਥੇ ਕਿੱਥੇ ਜਾਂਦੇ ਆਂਡੇ ਆਪਣੇ?
ਆਪਣਾ ਅੰਮ੍ਰਿਤਸਰ, ਭਿੱਖੀਵਿੰਡ, ਇੱਥੇ ਏਰੀਆ 'ਚ ਲੋਕਲ। ਗਰਮੀ 'ਚ ਆਪਾਂ ਨੂੰ ਜੰਮੂ ਵੀ ਵੇਚਣਾ ਪੈਂਦਾ ਆ। ਬਾਕੀ ਇੱਥੇ ਸਿਆਲ 'ਚ ਬਹੁਤ ਡਿਮਾਂਡ ਹੁੰਦੀ ਹੈ, ਆਪਣੇ ਏਰੀਏ 'ਚ ਵਿਕ ਜਾਂਦਾ ਇੱਥੇ ਸਾਰਾ।
ਤੇ ਉਹ ਬਾਹਰ ਜਿਹੜਾ ਦੇਖਿਆ ਜਾ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਇੱਕ ਦੁਕਾਨ ਵੀ ਬਾਹਰ ਖੋਲੀ ਆ, ਤਾਂ ਲੋਕਲ ਵੀ ਕੋਈ ਲੈ ਸਕਦਾ ਇੱਥੋਂ?
ਹਾਂਜੀ। ਹਾਂਜੀ, ਬਿਲਕੁਲ ਜੀ, ਲੋਕਲ ਵੀ ਵਿਆਹਾਂ ਸ਼ਾਦੀਆਂ ਵਾਲੇ ਵੀ ਲੈ ਸਕਦੇ ਆ ਆਪਣੇ ਤੋਂ। ਸਾਰਾ ਖਾਲੜਾ, ਭਿੱਖੀਵਿੰਡ, ਖੇਮਕਰਨ, ਹਰੀਕੇ ਤੱਕ ਲੋਕਲ ਇੱਥੇ ਆਉਂਦੇ ਆ ਦੁਕਾਨ ਤੇ।
ਉਹਨਾਂ ਨੂੰ ਕੁਝ ਬਚਤ ਹੁੰਦੀ ਵਿੱਚੋਂ?
ਹਾਂਜੀ, ਆਪਣਾ ਹੋਲਸੇਲ ਦਾ ਰੇਟ ਹੁੰਦਾ ਜੋ ਵੀ ਹੁੰਦਾ ਹੈ, ਜੋ ਇਦਾਂ ਮਾਰਕੀਟ ਦਾ ਰੇਟ, ਮੰਡੀ ਰੇਟ ਜੋ ਵੀ ਹੋਊਗਾ ਆਪਣਾ ਉਹ ਗਾਹਕ ਨੂੰ ਲੱਗਦਾ ਹੈ।
ਕੀ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਬਹੁਤ ਵਧੀਆ ਧੰਦਾ ਹੈ, ਕਰੋ ਸਾਰੇ ਜਾਣੇ।
ਇਹਦੇ ਲਈ ਕੋਰਸ ਵੀ ਕੀਤਾ ਸੀ ਕੋਈ?
ਨਹੀਂ, ਕੋਰਸ ਨਹੀਂ।
ਅੱਛਾ, ਇਦਾਂ ਹੀ।
ਇਦਾਂ ਆਪਣਾ ਫਾਦਰ ਸਾਹਿਬ ਤੋਂ ਹੀ ਗਾਂਹ ਇਹਨਾਂ ਨੇ ਜੱਦੀ ਪੁਰਸ਼ੀ ਕੰਮ।
ਜੱਦੀ ਪੁਰਸ਼ੀ ਕੰਮ ਤੁਰਿਆ ਆਉਂਦਾ। ਤਾਂ ਕਿੰਨੇ ਕ ਲੇਬਰ ਦੇ ਜਿਹੜੇ ਬੰਦੇ ਤੁਹਾਡੇ ਕੋਲ ਕੰਮ ਕਰਦੇ ਆ?
ਆਪਣੇ ਫਾਰਮ ਤੇ 15 ਤੋਂ 20 ਜਣੇ ਲੇਬਰ ਕੰਮ ਕਰਦੀ ਆ, ਜੋ ਕਿ ਸਾਰੇ ਆਪਣੇ ਏਰੀਏ ਦੇ ਵਿੱਚ ਆਂਡੇ ਖੜਦੇ ਆ। ਉਹ ਵੀ ਆਪਣੇ ਤੋਂ 100 ਤੋਂ 150 ਜਣਾ ਬੰਦਾ ਆਪਣਾ ਲੋਕਲ ਜਿਹੜਾ ਵੀ ਆਪਣਾ ਕਸਟਮਰ ਹੈਗੇ ਆ, ਉਹ ਸਾਰੇ ਇੱਥੋਂ ਰੋਜ਼ਗਾਰ ਕਰਦੇ ਪਏ ਆ ਕੰਮ।
ਤੇ ਜੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਆਂਡਿਆਂ ਤੋਂ ਇਲਾਵਾ ਵੀ ਕੋਈ ਇਹਦੀ ਆਮਦਨ ਹੈਗੀ ਆ?
ਆਪਾਂ ਨੂੰ ਰੂੜੀ ਦੀ ਆਮਦਨ ਹੈਗੀ ਹੈ ਇਸ ਤੋਂ ਇਲਾਵਾ ਵੀ, ਜੋ ਕਿ ਆਪਣੀ ਚੰਗੇ ਭਾਅ ਤੇ ਵਿਕਦੀ ਹੈ।
ਅੱਛਾ ਜੀ। ਅੱਛਾ, ਕਿੰਨੀ ਕੁ ਰੂੜੀ ਤੇ ਫਿਰ ਕਈ ਕੁਇੰਟਲ ਹੋ ਜਾਂਦੀ ਹੋਣੀ ਆ?
ਹਾਂਜੀ, ਆ ਹਜ਼ਾਰ ਸੀਜ਼ਨ ਇੱਕ ਸਾਲ ਦੇ ਵਿੱਚ 1000 ਤੋਂ 1500 ਟਰਾਲੀ ਹੋ ਜਾਂਦੀ।
ਇੱਕ ਹੋ ਜਾਂਦੀ ਆ।